ਕਿਸਾਨਾਂ ਦੇ ਕਾਤਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦੇ ਕਾਤਲ ਮੁਰਦਾਬਾਦ, ਮੁਰਦਾਬਾਦ। bjp ਪਾਰਟੀ ਮੁਰਦਾਬਾਦ, ਏਕਤਾ ਜਿੰਦਾਬਾਦ।
Pathankot ਦਾ ਹਲਕਾ ਭੋਆ ਪਿੰਡ, ਉਸ ਅ, ਭੋਏ ਹਲਕੇ ਦੇ ਲਾਗੇ ਤਰਗੜ ਪਿੰਡ ਦੇ ਵਿੱਚ ਦਿਨੇਸ਼ ਬੱਬੂ ਦੀ ਅੱਜ ਰੈਲੀ ਆ। ਉਹਦੇ ਸਬੰਧ ਵਿੱਚ ਆਪਾਂ ਅੱਜ ਮੈਂ ਜਸਵੰਤ ਸਿੰਘ, ਲੋਕ ਭਲਾਈ ਇਨਸਾਫ ਵੈਲਫੇਅਰ ਸੁਸਾਇਟੀ ਵੱਲੋਂ, ਬੀਕੇਯੂ ਸਰਸਾ ਜਥੇਬੰਦੀ ਵੱਲੋਂ ਉਹਦੇ ਇਹਦਾ ਵਿਰੋਧ ਕਰ ਰਹੇ ਹਾਂ ਔਰ ਠੋਕ ਕੇ ਵਿਰੋਧ ਕਰਾਂਗੇ। ਕਾਰਨ ਸਾਡਾ ਜਿਹੜਾ ਇੱਕ ਨੌਜਵਾਨ ਅਹ ਖਨੌਰੀ ਬਾਰਡਰ ਤੇ ਸ਼ਹੀਦ ਕੀਤਾ ਸ਼ੁਭਕਰਨ ਸਿੰਘ, ਇਕਲੌਤਾ ਦੋ ਭੈਣਾਂ ਦਾ ਭਰਾ, ਇਕਲੌਤਾ ਪੁੱਤ, ਮੋਦੀ ਦੀ ਜੁੰਡਲੀ ਨੇ ਗੋਲੀਆਂ ਮਾਰ ਕੇ ਮਾਰਿਆ ਔਰ ਉਹਦੇ ਸਬੰਧ ਵਿੱਚ ਇਹਨਾਂ ਦਾ ਵਿਰੋਧ ਕਰਦੇ ਪਏ ਆ। bjp ਦਾ ਡਟ ਕੇ ਵਿਰੋਧ ਕਰਾਂਗੇ। ਜਿੰਨਾ ਚਿਰ ਸਾਡੀ ਜਾਨ ਚੱਲਦੀ ਇਹਨਾਂ ਦਾ ਵਿਰੋਧ ਕਰਦੇ ਰਹਾਂਗੇ, ਜਿੰਨਾ ਚਿਰ ਜਿਹੜੇ ਕਾਤਲ ਨੇ bjp ਦੇ ਗੁੰਡੇ, ਜਿੱਦਾਂ ਕਿ ਯੂਪੀ ਦੇ ਵਿੱਚ ਇਹਨਾਂ ਨੇ ਅਹ, ਕਿਸਾਨਾਂ ਨੂੰ, ਚਾਰ ਕਿਸਾਨ, ਇੱਕ ਪੱਤਰਕਾਰ, ਇਹਨਾਂ ਨੇ ਟਰੈਕਟਰ ਥੱਲੇ ਦਰੜ ਕੇ ਮਾਰਿਆ। ਉਹ ਇਹਨਾਂ ਦੇ ਜਿੰਨਾ ਚਿਰ ਤੱਕ ਉਹਨਾਂ ਦਾ ਉਹਨਾਂ ਦੇ ਪਰਚੇ ਨਹੀਂ ਹੁੰਦੇ, ਉਹ ਵੀ ਸੰਘਰਸ਼ ਜਾਰੀ ਰੱਖਾਂਗੇ। ਔਰ ਜਿੰਨਾ ਚਿਰ ਤੱਕ ਮੋਦੀ ਨੂੰ ਇਹਨੂੰ ਇਹਦੀ ਆਪਣਾ ਇਹਨੂੰ ਜਿੰਨਾ ਚਿਰ ਕੁਰਸੀ ਤੋਂ ਲਾਹੁੰਦੇ ਨਹੀਂ, ਓਨਾ ਚਿਰ ਤੱਕ ਸਾਡਾ ਸੰਘਰਸ਼ ਜਾਰੀ ਰਹੇਗਾ, ਜਿੰਨਾ ਚਿਰ ਤੱਕ ਸਾਡੇ ਮਸਲੇ ਹੱਲ ਨਹੀਂ ਹੁੰਦੇ, ਸਾਡੇ ਸ਼ੁਭਕਰਨ ਸ਼ਹੀਦ ਜਿਹੜਾ ਕੀਤਾ ਇਹਨਾਂ ਨੇ, ਉਹਦਾ ਇਨਸਾਫ ਨਹੀਂ ਮਿਲਦਾ, ਜਿਹੜੇ ਯੂਪੀ 'ਚ ਗੱਡੀ ਥੱਲੇ ਲੈ ਕੇ ਅਹ, ਦਰੜੇ ਨੇ, ਇਨਸਾਫ ਨਹੀਂ ਮਿਲਦਾ, ਓਨਾ ਚਿਰ ਤੱਕ ਸਾਡਾ ਸੰਘਰਸ਼ ਜਾਰੀ ਰਹੇਗਾ।
ਵੀ ਲਗਾਤਾਰ ਵਿਰੋਧ ਕੀਤਾ ਜਾ ਰਿਹਾ, ਕਿੰਨੀਆਂ ਕੁ ਮੁਸ਼ਕਲਾਂ ਤੁਹਾਡੀਆਂ ਜਿਹੜੀਆਂ ਆਉਣ ਵਾਲੇ ਟਾਈਮ 'ਚ ਬਣਨਗੀਆਂ?
ਦੇਖੋ, ਕਿਸਾਨ ਆਪਣੇ ਪਰਿਵਾਰ ਨਾਲ ਪ- ਪਰਿਵਾਰ ਹੈ ਆਪਣਾ, ਮੈਂ ਵੀ ਕਿਸਾਨ ਪਰਿਵਾਰ ਤੋਂ ਹਾਂ। ਮੈਂ ਉਹਨਾਂ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਵੀ ਐਦਾਂ ਨਾ ਕਰੋ। ਇਹ ਲੋਕਤੰਤਰ ਦਾ ਪਰਵ ਹੈ, ਇਹਦੇ 'ਚ ਹਰ ਕਿਸੇ ਨੂੰ ਵੋਟ ਪਾਉਣ ਦਾ ਅਧਿਕਾਰ ਹੈ, ਠੀਕ ਹੈ ਜੀ। bjp ਦਾ ਵੀ ਵੋਟਾਂ ਮੰਗਣ ਦਾ ਅਧਿਕਾਰ ਹੈ ਤੇ ਕਾਂਗਰਸ ਵਾਲਾ ਦਾ ਵੀ, ਆਪ ਵਾਲਾ, ਸਭ ਨੂੰ ਅਧਿਕਾਰ ਹੈ, ਠੀਕ ਹੈ। ਬਹੁਤ ਬਹੁਤ ਧੰਨਵਾਦ।